ਦੋਸਤੋ, ਜਦੋਂ aam aadmi party ਸੱਤਾ ਦੇ ਵਿੱਚ ਨਹੀਂ ਸੀ ਤਾਂ ਕੇਜਰੀਵਾਲ ਸਾਹਿਬ ਵੱਲੋਂ ਤੇ ਸੀਐਮ bhagwant mann ਵੱਲੋਂ ਕਿਹਾ ਜਾਂਦਾ ਸੀ ਕਿ ਜਦੋਂ ਸਾਡੀ ਪਾਰਟੀ ਸੱਤਾ ਦੇ ਵਿੱਚ ਆਊਗੀ ਤਾਂ ਅਸੀਂ ਜਿਹੜਾ vip ਕਲਚਰ ਹੈ ਇਹਨੂੰ ਅਸੀਂ ਪੂਰੇ ਤਰੀਕੇ ਨਾਲ ਖਤਮ ਕਰਾਂਗੇ ਪੰਜਾਬ ਦੇ ਵਿੱਚੋਂ। ਤੇ ਇਹਨਾਂ ਵੱਲੋਂ ਤੰਜ ਵੀ ਕੱਸੇ ਜਾਂਦੇ ਸੀ ਦੂਜੀ ਪਾਰਟੀਆਂ ਦੇ ਉੱਪਰ ਕਿ ਜੇ ਇਹਨਾਂ ਨੂੰ ਇੰਨਾ ਹੀ ਖਤਰਾ ਹੈ ਪੰਜਾਬ ਦੇ ਲੋਕਾਂ ਤੋਂ ਤੇ ਮੁਰਗੀ ਖਾਨਾ ਕਿਉਂ ਨਹੀਂ ਖੋਲ੍ਹ ਲੈਂਦੇ। ਜੇ ਆਪਾਂ ਦੂਸਰੇ ਪਾਸੇ ਗੱਲ ਕਰੀਏ ਪੰਜਾਬ ਪੁਲਿਸ ਦੀ ਤਾਂ ਜਦੋਂ ਇਹ ਕਿਤੇ aam aadmi party ਦੇ ਜੇ ਲੀਡਰ ਨੇ ਜੇ ਕਿਤੇ ਰੀਬਨ ਕਟਾਈ ਤੇ ਵੀ ਜਾਂਦੇ ਨੇ ਤਾਂ ਵੱਡੇ ਅਫਸਰ ਜਿਹੜੇ ਇਹਨਾਂ ਦੇ ਨਾਲ ਜਾਂਦੇ ਨੇ ਤੇ ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਜਦੋਂ ਉਹ ਥਾਣਿਆਂ ਦੇ ਵਿੱਚ ਆਪਣੇ ਕੋਈ ਮਸਲਾ ਲੈ ਕੇ ਜਾਂਦੇ ਨੇ। ਸੋ ਅੱਜ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਤਾਂ ਮੇਰੇ ਨਾਲ ਇੱਕ ਵਾਰ ਫਿਰ ਤੋਂ ਮੌਜੂਦ ਨੇ chetan kashyap ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਚੇਤਨ, ਜਦੋਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਕਿ aam aadmi party ਜਿਹੜੇ ਸੁਪਰੀਮੋ ਨੇ, ਇਹ ਕੇਜਰੀਵਾਲ ਸਾਹਿਬ ਤੇ bhagwant mann ਦੀ ਮੈਂ ਗੱਲ ਕਰ ਰਿਹਾ, ਇੱਕ ਵਾਰ ਫਿਰ ਤੋਂ ਪੰਜਾਬ ਫੇਰੀ ਤੇ ਨੇ ਤੇ ਬਹੁਤ ਸਾਰੇ ਜਿਹੜੇ ਅਫਸਰ ਨੇ ਇਹਨਾਂ ਨਾਲ ਜਾਂਦੇ ਪਏ ਨੇ ਕਿ vip ਕਲਚਰ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਨੇ। ਤੁਸੀਂ ਇਸ ਚੀਜ਼ ਤੇ ਕੀ ਕਹੋਗੇ ਜੀ?
ਪ੍ਰੀਤ ਜੀ, ਅੱਜ ਦਾ ਜਿਹੜਾ ਤੁਸੀਂ ਵਿਸ਼ਾ ਚੁਣਿਆ, ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਬਹੁਤ ਵਧੀਆ ਵਿਸ਼ਾ ਜਿਹੜਾ ਤੁਹਾਡੇ ਵੱਲੋਂ ਚੁਣਿਆ ਗਿਆ ਹੈ vip ਕਲਚਰ ਨੂੰ ਲੈ ਕੇ।
ਜੀ ਜੀ ਜੀ
aam aadmi party ਕਹਿੰਦੀ ਸੀ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਤਾਂ ਅਸੀਂ vip ਕਲਚਰ ਨੂੰ ਖਤਮ ਕਰਾਂਗੇ, ਪਰੰਤੂ ਇਹਨਾਂ ਨੇ vip ਕਲਚਰ ਨੂੰ ਖਤਮ ਤਾਂ ਕੀ ਕਰਨਾ ਸੀ, ਸਗੋਂ vip ਕਲਚਰ ਨੂੰ ਇੰਨਾ ਕੁ ਸਿਖਰਾਂ ਤੇ ਲੈ ਗਏ ਕਿ VVIP ਕਲਚਰ ਤੋਂ ਇਹ ਜਿਹੜਾ ਹੁਣ ਕਲਚਰ ਆ, ਮੈਨੂੰ ਲੱਗਦਾ ਕਿ ਮੂਹਰੇ 4-5 ਵੀ ਲਾ ਲੈਣੀਆਂ ਚਾਹੀਦੀਆਂ, VVVVIP ਕਲਚਰ ਇਹਨਾਂ ਨੇ ਬਣਾ ਦਿੱਤਾ ਹੋਇਆ ਜੀ।
ਜੀ ਹੂੰ ਜੀ ਹੂੰ
ਇੰਨੇ ਕੁ ਹਾਲਾਤ ਮਾੜੇ ਨੇ ਇਹਨਾਂ ਦੇ ਲੀਡਰਾਂ ਦੇ ਕਿ ਕਿਤੇ ਰਿਬਨ ਕੱਟਣ ਵੀ ਜਾਣਾ ਹੁੰਦਾ ਉੱਥੇ SHO DSP rank ਦੇ ਅਫਸਰਾਂ ਨੂੰ ਆਪਣੇ ਨਾਲ ਲੈ ਕੇ ਜਾਂਦੇ ਨੇ।
ਹੂੰ ਹੂੰ
ਦੂਜੇ ਪਾਸੇ ਜੇ ਆਪਾਂ ਸਿੱਧੇ ਤੌਰ ਤੇ ਇੰਜ ਵੀ ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਨੂੰ ਇਹਨਾਂ ਨੇ ਇੱਕ ਆਮ ਲੋਕਾਂ ਦੀ ਸੁਰੱਖਿਆ ਲਈ ਜੋ ਫੋਰਸ ਤੈਨਾਤ ਕੀਤੀ ਜਾਂਦੀ ਹੈ, ਆਮ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਜੋ ਇਹ ਫੋਰਸਾਂ ਤੈਨਾਤ ਕੀਤੀਆਂ ਜਾਂਦੀਆਂ ਨੇ, ਇਹ ਆਮ ਲੋਕਾਂ ਲਈ ਅੱਜ ਦੇ ਸਮੇਂ ਦੇ ਵਿੱਚ, ਮੌਜੂਦਾ ਸਮੇਂ ਦੇ ਵਿੱਚ ਇਹ ਆਮ ਲੋਕਾਂ ਦੇ ਲਈ ਨਾ ਹੋ ਕੇ ਬਲਕਿ ਇਹ ਝਾੜੂ ਵਾਲਿਆਂ ਦੇ ਨੌਕਰ ਬਣ ਕੇ ਰਹਿ ਗਏ ਨੇ, ਨੌਕਰ ਬਣ ਕੇ ਰਹਿ ਗਏ ਨੇ ਜਾਂ ਨੌਕਰ ਬਣਾ ਲਏ ਗਏ ਨੇ।
ਹੂੰ ਹੂੰ ਹੂੰ
ਇੰਨੇ ਕੁ ਦੁਖੀ ਹੈ ਪੰਜਾਬ ਪੁਲਿਸ ਇਹਨਾਂ ਤੋਂ ਕਿ ਜੇਕਰ ਮੂਹਰੇ ਤਾਂ ਉਹ ਨਹੀਂ ਆ ਸਕਦੇ ਮੀਡੀਆ ਦੇ ਕੈਮਰੇ ਮੂਹਰੇ, ਆਪਾਂ ਆਫ the record ਜੇਕਰ ਗੱਲਬਾਤ ਕਰੀਏ ਤਾਂ ਇੰਨੇ ਕੁ ਦੁਖੀ ਨੇ ਕਿ ਜਿਸ ਸ਼ਬਦਾਵਲੀ ਦੀ ਇਹਨਾਂ ਵੱਲੋਂ ਵਰਤੋਂ ਕੀਤੀ ਜਾਂਦੀ ਹੈ, ਜਿਨ੍ਹਾਂ ਸ਼ਬਦਾਂ ਨੂੰ ਇਹ ਇਸਤੇਮਾਲ ਕਰਦੇ ਨੇ ਇਹਨਾਂ ਲਈ, ਉਹ ਅਸੀਂ ਚਾਹ ਕੇ ਵੀ ਨਹੀਂ ਦੱਸ ਸਕਦੇ।
ਹੂੰ ਹੂੰ
ਤੁਹਾਨੂੰ ਯਾਦ ਹੋਵੇਗਾ ਜਦੋਂ ਅਸੀਂ ਅੱਜ 2 ਤਰੀਕ ਹੈ ਜੀ, 3 ਤਰੀਕ ਹੈ, ਅੱਜ 3 ਤਰੀਕ ਹੈ ਕਿ ਅਸੀਂ ਪਤਾ ਨਹੀਂ 29 ਅਪ੍ਰੈਲ ਨੂੰ ਕਿ 30 ਅਪ੍ਰੈਲ ਨੂੰ ਦੋ ਕੁ ਅਫਸਰਾਂ ਨੂੰ ਮਿਲੇ ਸੀਗੇ।
ਜੀ 3 ਤਰੀਕ ਹੈ। ਹੂੰ
ਉਹ ਕਿੰਨੇ ਜ਼ਿਆਦਾ ਦੁਖੀ ਸੀਗੇ ਕਿ ਯਾਰ ਕਹਿੰਦੇ ਕਿਤੇ ਜਾਣਾ ਹੁੰਦਾ ਸਾਨੂੰ ਐਵੇਂ ਟੰਗ ਦਿੰਦੇ ਆ ਉੱਥੇ, ਲੋਕ ਕਹਿੰਦੇ ਸਾਡੇ ਗਲ ਪੈਂਦੇ ਨੇ।
ਬਿਲਕੁਲ। ਹੂੰ ਹੂੰ
ਉਹਨਾਂ ਨੇ ਕਈ ਪਾਰਟੀਆਂ ਨੂੰ ਟਾਈਮ ਦਿੱਤਾ ਹੁੰਦਾ, ਸਮਾਂ ਦਿੱਤਾ ਹੁੰਦਾ ਕਿ ਥਾਣੇ ਦੇ ਵਿੱਚ ਦੋ ਪਾਰਟੀਆਂ ਜਿਹਨਾਂ ਦਾ ਡਿਸਪਿਊਟ ਚੱਲ ਰਿਹਾ ਉਹਨਾਂ ਨੂੰ ਸਮਾਂ ਦਿੱਤਾ ਹੁੰਦਾ ਕਿ ਆ ਜਿਓ, ਅਸੀਂ ਤੁਹਾਡਾ ਮਸਲਾ ਸੁਲਝਾਉਣ ਲਈ ਜਿਹੜਾ ਉਹ ਯਤਨ ਕਰਦੇ ਹਾਂ।
ਜੀ ਹੂੰ ਹੂੰ ਹੂੰ
ਜਦੋਂ ਪਾਰਟੀਆਂ ਦੇ ਆਉਣ ਦਾ ਸਮਾਂ ਹੋ ਜਾਂਦਾ, ਉਹ ਫੋਨ ਚੱਲ ਜਾਂਦੇ ਨੇ ਜੀ।
ਜੀ।
ਬਹੁਤੀਆਂ ਪਾਰਟੀਆਂ ਨੂੰ ਤਾਂ ਚੱਲ ਜਾਂਦੇ ਨੇ, ਕਈਆਂ ਨੂੰ ਨਹੀਂ ਵੀ ਜਾਂਦੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਆ ਕੇ ਬੇਰੰਗ ਪਰਤਣਾ ਪੈਂਦਾ।
ਨਹੀਂ ਜਾਂਦੇ ਜੀ।
ਉਹਨਾਂ ਲੋਕਾਂ ਦਾ ਕੀ ਕਸੂਰ ਆ?
ਜੀ
ਇਹੀ bhagwant mann ਕਹਿੰਦੇ ਹੁੰਦੇ ਸੀ ਕਿ ਮੁਰਗੀ ਖਾਨਾ ਖੋਲ੍ਹ ਲੈਣਾ ਚਾਹੀਦਾ ਇਹਨਾਂ ਲੀਡਰਾਂ ਨੂੰ, ਜੇਕਰ ਇਹਨਾਂ ਨੂੰ ਇੰਨਾ ਹੀ ਖਤਰਾ ਹੈ।
ਹੂੰ ਹੂੰ ਹੂੰ
ਤਾਂ ਮੈਂ ਫਿਰ ਇਹ ਕਹਿੰਦਾ ਕੀ ਗੱਲ, ਤੁਹਾਨੂੰ ਹੁਣ ਮੁਰਗੀ ਖਾਨੇ ਦੀ ਪਾਲਿਸੀ ਨਹੀਂ ਪਤਾ bhagwant mann ਨੂੰ?
ਜਿਹੜੀਆਂ ਇਹਨਾਂ ਨੂੰ NOC ਵਗੈਰਾ ਚਾਹੀਦੀਆਂ ਜਾਂ ਜੋ ਜੋ ਵੀ ਕਾਗਜ਼ੀ ਪ੍ਰਣਾਲੀ ਆ, ਮੈਂ ਦੱਸ ਦਿੰਦਾ bhagwant mann ਸਾਹਿਬ ਨੂੰ, ਖੋਲ ਲਓ ਮੁਰਗੀ ਖਾਨਾ ਤੁਸੀਂ ਆਪਣੇ ਲੀਡਰਾਂ ਨੂੰ ਨਾਲ ਲੈ ਕੇ। ਮਤਲਬ ਕਿ ਇੰਨਾ ਕਿ ਜ਼ਿਆਦਾ ਇਹਨਾਂ ਨੇ ਲਹੂ ਪੀਣਾ ਕਰ ਰੱਖਿਆ ਪੰਜਾਬ police ਦਾ ਕਿ ਪੰਜਾਬ police ਚਾਹ ਕੇ ਵੀ ਆਪਣੇ ਦਰਦ ਨੂੰ ਆ ਜਿਹੜਾ ਉਹ ਬਿਆਨ ਨਹੀਂ ਕਰ ਸਕਦੀ, ਮਜਬੂਰ ਨੇ, ਹੱਥ ਬੰਨੇ ਹੋਏ ਨੇ ਕਿਉਂਕਿ ਸਰਕਾਰੀ ਨੌਕਰ ਨੇ ਵਿਚਾਰੇ।
ਜੀ ਬਿਲਕੁਲ। ਜਿੱਦਾਂ ਹੀ bhagwant mann ਸਾਹਿਬ ਕਹਿੰਦੇ ਸੀ ਕਿ ਮੈਨੂੰ vip culture ਨਹੀਂ ਚਾਹੀਦਾ, ਕੇਜਰੀਵਾਲ ਸਾਹਿਬ ਦੀ ਗੱਲ ਕਰਾਂ, ਉਹ ਕਹਿੰਦੇ ਮੈਨੂੰ ਕੋਈ ਬੰਗਲਾ ਨਹੀਂ ਚਾਹੀਦਾ, ਮੈਨੂੰ ਕੋਈ ਕੋਠੀਆਂ ਕਾਰਾਂ ਨਹੀਂ ਚਾਹੀਦੀਆਂ, ਮੈਂ ਇੱਕ ਆਦਮੀ ਪਾਰਟੀ ਦਾ ਬੰਦਾ।
ਕੇਜਰੀਵਾਲ ਸਾਹਿਬ ਦਾ ਫਿਰ ਬੰਗਲਾ ਦੇਖਿਆ ਸੀ ਜਦੋਂ ਸੱਤਾ ਦੇ ਵਿੱਚੋਂ ਗਏ ਆ, ਮੀਡੀਆ ਨੇ ਦਿਖਾਇਆ ਕਿੰਨੇ ਕਰੋੜ ਦਾ ਕਿ ਕਿੰਨੇ ਕਰੋੜ ਦਾ ਉਹ ਬਾਥਰੂਮ ਹੀ ਸੀਗਾ।
ਬਿਲਕੁਲ ਜੀ। ਹੂੰ
ਮਤਲਬ ਕਿ ਜਿਸ ਟਾਇਲਟ ਸੀਟ ਤੇ ਬਹਿੰਦੇ ਸੀਗੇ ਉਹ ਵੀ ਕੇਜਰੀਵਾਲ ਦੀ ਮਰਜ਼ੀ ਮੁਤਾਬਕ ਚੱਲਦੇ ਸੀਗੇ, ਕਿਹੜਾ ਬਟਨ ਕੇਜਰੀਵਾਲ ਸਾਹਿਬ ਦੱਬਣਗੇ ਤਾਂ ਗਰਮ ਪਾਣੀ ਨਾਲ ਸਾਫ਼ ਸਫਾਈ ਹੋਵੇਗੀ ਕਿ ਠੰਡੇ ਪਾਣੀ ਦੇ ਨਾਲ ਹੋਵੇਗੀ।
ਜੀ, ਠੰਡੇ ਪਾਣੀ ਨਾਲ ਹੋਏਗੀ ਜੀ।
ਯਾਰ ਹੱਦ ਆ, ਬੇੜਾ ਗਰਕ ਕਰਕੇ ਰੱਖਿਆ ਇਹਨਾਂ ਨੇ ਤਾਂ। ਇਹ ਤਾਂ ਕਾਂਗਰਸੀ, ਅਕਾਲੀਆਂ, bjp ਨੂੰ ਵੀ ਪਿੱਛੇ ਛੱਡ ਗਏ, ਉਹਨਾਂ ਨੇ ਤਾਂ ਬੇੜਾ ਗਰਕ ਕੀਤਾ ਹੀ ਸੀਗਾ।
ਹੂੰ ਹੂੰ
ਕਹਿੰਦੇ ਹੁੰਦੇ ਸੀਗੇ ਨਾ ਕਿ ਜਿੰਨਾ ਬੇੜਾ ਗਰਕ ਪਿਛਲੇ 75 ਸਾਲਾਂ 'ਚ ਕਾਂਗਰਸੀਆਂ ਨੇ ਕਰਤਾ, ਅਕਾਲੀਆਂ ਨੇ ਕਰਤਾ, bjp ਨੇ ਕਰਤਾ, ਅਸੀਂ ਉਹਨਾਂ ਨੂੰ ਬਿਆਨ ਨਹੀਂ ਕਰ ਸਕਦੇ।
ਹੂੰ ਹੂੰ
ਮੈਂ ਕਹਿੰਦਾ ਇਹ ਉਹਨਾਂ ਦੇ ਵੀ ਪੇ ਨਿਕਲੇ aam aadmi party ਵਾਲੇ, ਇੰਨਾ ਕੁ ਬੇੜਾ ਗਰਕ ਇਹਨਾਂ ਨੇ ਕਰ ਰੱਖਿਆ ਹੈ ਕਿ ਗੱਲ ਉੱਥੇ ਹੀ ਆ ਜਾਂਦੀ ਕਿ ਸਾਡੇ ਕੋਲ ਵੀ ਖੁਦ ਸ਼ਬਦ ਹੈ ਨਹੀਂ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਬਿਆਨ ਕਰ ਸਕੀਏ, ਹੈ ਨਾ ਜੀ।
ਹੂੰ ਹੂੰ ਜੀ ਬਿਲਕੁਲ ਜੀ।
ਅੱਜ ਵੀ ਕੱਲ ਦੇਖੋ hoshiarpur ਦੀ ਆਪਾਂ ਗੱਲ ਕਰੀਏ, ਕੱਲ hoshiarpur ਦੇ ਵਿੱਚ ਜਿਹੜੇ ਸਾਡੇ ਸਿੱਖਿਆ ਮੰਤਰੀ ਨੇ ਪੰਜਾਬ ਦੇ ਹਰਜੋਤ ਸਿੰਘ ਬੈਂਸ ਆਉਂਦੇ ਨੇ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਤੋਂ ਇਲਾਵਾ ਹੋਰ ਵਿਧਾਇਕ ਸਾਹਿਬਾਨ ਆਉਂਦੇ ਨੇ, ਮੰਤਰੀ ਹੁੰਦੇ ਨੇ, ਜਿਹੜੇ ਲੋਕ ਵਿਧਾਨ ਸਭਾ ਦਾ ਡਿਪਟੀ ਸਪੀਕਰ ਉੱਥੇ ਮੌਜੂਦ ਹੁੰਦੇ ਨੇ ਜੈ ਕ੍ਰਿਸ਼ਨ ਰੋੜੀ ਜੀ, ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਹੋਰ ਬਹੁਤ ਸਾਰੇ ਜਿਹੜੇ hoshiarpur ਜ਼ਿਲ੍ਹੇ ਦੇ ਸਮਸਤ ਆਗੂ ਨੇ, ਸਮੂਹ ਆਗੂ ਨੇ, ਵਿਧਾਇਕ ਨੇ, ਉਹ ਸਾਰੇ ਉੱਥੇ ਮੌਜੂਦ ਹੁੰਦੇ ਨੇ ਲੀਡਰਸ਼ਿਪ।
ਸਿੱਖਿਆ ਮੰਤਰੀ ਹੈ ਜੀ, ਜੀ ਮੀਟਿੰਗ ਕੀਤੀ ਗਈ ਕੱਲ। ਹੂੰ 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 ਜੀ
ਤਾਂ ਉਹ ਦੇਖੋ ਇਹਨਾਂ ਦੇ ਨਾਲ ਤਾਂ ਪਹਿਲੇ ਹੀ ਪੂਰੇ ਪੂਰੇ ਥਾਣੇ ਦੀ ਤਾਂ ਫੋਰਸ ਚੱਲਣ ਡਈ, ਉਹ ਐਮਐਲਏ ਦੇ ਨਾਲ, ਮੰਤਰੀਆਂ ਦੇ ਨਾਲ, ਹਨਾ 16 16 16 24 24 ਬੰਦੇ ਆ ਜਿਹੜੇ ਉਹ ਮੰਤਰੀ ਦੇ ਨਾਲ ਚੱਲਦੇ ਆ, ਐਮਐਲਏ ਦੇ ਨਾਲ ਅਨੇਕਾਂ ਬੰਦੇ ਚੱਲਦੇ ਆ ਜਿਹੜੇ ਉਹ ਪੰਜਾਬ police ਦੇ ਸੁਰੱਖਿਆ ਗਾਰਡ ਵਜੋਂ, ਹੈ ਨਾ ਜੀ।
ਬਿਲਕੁਲ। ਹੂੰ ਜੀ। ਹੂੰ
ਫਿਰ ਉਹਨਾਂ ਤੋਂ ਇਲਾਵਾ ਇਹਨਾਂ ਨੂੰ ਫਿਰ ਵੱਖ ਤੋਂ ਸਿਕਿਉਰਿਟੀ ਦੇਣੀ ਪੈਂਦੀ ਹੈ।
ਜੀ।
ਉੱਥੇ SSP ਵੀ ਮੌਜੂਦ ਹੈ, ਉੱਥੇ DC ਵੀ ਮੌਜੂਦ ਹੈ, ਉੱਥੇ ਇਹ ਹੋਰ ਪੁਲ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਮੌਜੂਦ ਆ police ਦੀਆਂ।
ਹੂੰ ਹੂੰ ਹੂੰ
ਚਲੋ ਇੱਕ ਮੁਹਿੰਮ ਛਿੜੀ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਵਧੀਆ ਉਪਰਾਲਾ ਹੈ।
ਹੂੰ
ਉੱਥੇ ਚਲੋ ਪ੍ਰਸ਼ਾਸਨ ਦਾ ਪ੍ਰੋਗਰਾਮ ਹੈ, ਸਰਕਾਰੀ ਪ੍ਰੋਗਰਾਮ ਹੈ, DC SSP ਦਾ ਪਹੁੰਚਣਾ ਵੀ ਜ਼ਰੂਰੀ ਆ। ਉੱਥੇ ਆਪਾਂ ਕੋਈ ਕਿੰਤੂ ਪਰੰਤੂ ਨਾ ਹੀ ਕਰਦੇ ਆ ਤੇ ਨਾ ਹੀ ਸਾਨੂੰ ਅਧਿਕਾਰ ਹੈ ਤੇ ਨਾ ਹੀ ਅਸੀਂ ਉੱਥੇ ਕਰ ਸਕਦੇ ਆ।
ਹੂੰ
ਪਰੰਤੂ ਗੱਲ ਇਹ ਆ, ਸਾਡਾ ਦਫ਼ਤਰ ਆ ਜਿਹੜਾ ਗੌਰਮੈਂਟ ਕਾਲਜ ਚੌਂਕ ਦੇ ਵਿੱਚ ਮੌਜੂਦ ਆ, ਤੇ ਕੱਲ ਸ਼ਹਿਰ ਦੇ ਹਾਲਾਤ ਕੀ ਸੀਗੇ, ਟ੍ਰੈਫਿਕ ਬਲੋਕ ਹੋ ਕੇ ਰੱਖਿਆ ਹੋਇਆ ਸੀਗਾ, 2 ਘੰਟੇ ਲੋਕ ਇੱਕ ਦੂਜੇ ਨਾਲ ਟੱਕਰਾਂ ਮਾਰਦੇ ਰਹੇ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਹੂੰ
ਜਿਹਨਾਂ ਨੂੰ ਲੱਗਦਾ ਮੈਂ ਝੂਠ ਬੋਲਦਾ ਤੇ ਕਢਾ ਲੈਣ ਆਪਣੇ ਗੌਰਮੈਂਟ ਕਾਲਜ ਚੌਂਕ ਤੋਂ ਲੈ ਕੇ ਸੈਸ਼ਨ ਚੌਂਕ ਤੱਕ, ਮਾਲਪੁਰ ਅੱਡੇ ਤੱਕ ਸੀਸੀਟੀਵੀ ਫੁਟੇਜ, ਕਿੱਦਾਂ ਲੋਕ ਟੱਕਰਾਂ ਮਾਰਦੇ ਰਹੇ ਵਿਚਾਰੇ ਇੱਕ ਦੂਜੇ ਰਸਤਾ ਕ੍ਰੋਸ ਕਰਨ ਦੇ ਲਈ।
ਜੀ। ਸੀਸੀਟੀਵੀ ਕਢਾਉਣਾ। ਹੂੰ
ਮਤਲਬ ਕਿ ਇਹ ਥੋੜੀ ਕਿ ਯਾਰ ਤੁਸੀਂ ਕੋਈ ਪ੍ਰੋਗਰਾਮ ਰੱਖ ਲਿਆ ਤਾਂ ਸਾਰੀ police ਹੀ ਉੱਧਰ ਲੈ ਜਾਣੀ ਆ। ਇਹ ਤਾਂ ਸਾਡੇ ਅਫਸਰਾਂ ਨੂੰ ਵੀ ਚਾਹੀਦਾ, ਸਾਡੇ SSP ਸਾਹਿਬ ਨੂੰ ਚਾਹੀਦਾ, DC ਸਾਹਿਬ ਨੂੰ ਵੀ ਚਾਹੀਦਾ। ਜਿਨ੍ਹਾਂ ਲੋਕਾਂ ਦੇ ਸਿਰ ਤੇ ਲੀਡਰ ਅਫਸਰ ਤਨਖਾਹਾਂ ਲੈਂਦੇ ਨੇ, ਉਹੀ ਵਿਚਾਰੇ ਖੱਜਲ ਖੁਆਰ ਹੋਣ ਲੱਗੇ ਨੇ।
ਹੂੰ ਜੀ
ਕੀ ਗੱਲ, ਲੋਕਾਂ ਨੇ ਠੇਕਾ ਲੈ ਲਿਆ ਇਹਨਾਂ ਦਾ, aam aadmi party ਵਾਲਿਆਂ ਦਾ ਜਾਂ ਹੋਰਨਾਂ ਲੀਡਰਾਂ ਦਾ?
ਜੀ ਜੀ ਜੀ
ਜਦੋਂ ਭਾਜਪਾ ਨੇ ਕੋਈ ਪ੍ਰੋਗਰਾਮ ਕਰਨਾ ਹੁੰਦਾ ਤਾਂ ਚੱਕ ਕੇ ਸਾਰੀ police ਉੱਥੇ ਲਾ ਦਿੰਦੇ ਆ।
ਜੀ।
ਕਿਤੇ ਇੱਥੇ ਸੁਖਬੀਰ ਬਾਦਲ ਨੇ ਰੈਲੀ ਕਰਨੀ ਹੁੰਦੀ ਆ, ਸਾਰੀ ਫੋਰਸ ਚੱਕ ਕੇ ਉੱਥੇ ਲਾ ਦਿੰਦੇ ਆ।
ਜੀ ਬਿਲਕੁਲ ਜੀ
ਮਤਲਬ ਕਿ ਲੋਕ ਬੇਵਕੂਫ ਨੇ, ਮੂਰਖ ਨੇ, ਜਿਨ੍ਹਾਂ ਨੇ ਥਾਣਿਆਂ ਦੇ ਵਿੱਚੋਂ ਇਨਸਾਫ ਮਿਲਣਾ ਜਿਹਨਾਂ ਨੂੰ।
ਜੀ। ਚੇਤਨ, ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਹਨਾ, ਇਹ ਨਸ਼ਾ ਤਸਕਰਾਂ ਨੂੰ ਫੜਦੇ ਨੇ, ਜੇਲ੍ਹ ਦੇ ਵਿੱਚ ਸਿੱਟਦੇ ਨੇ ਤੇ ਉਹਨਾਂ ਦੇ ਘਰ ਵੀ ਢਾਉਂਦੇ ਨੇ, ਪਰ ਜਿਹੜੀ ਇੱਕ ਥਾਰ ਵਾਲੀ ਬੀਬੀ ਸੀ ਲੇਡੀ ਕਾਂਸਟੇਬਲ, ਉਹ ਫਿਰ ਤੋਂ ਜ਼ਮਾਨਤ ਤੇ ਆ ਗਈ ਹੈ ਬਾਹਰ। ਕੀ ਆਮ ਲੋਕਾਂ ਦੇ ਸ਼ਿਕੰਜਾ ਚੱਲਦਾ ਇਹਨਾਂ ਦਾ, ਵੱਡੇ ਲੀਡਰਾਂ ਤੇ ਨਹੀਂ?
ਦੇਖੋ, ਪਟਿਆਲਾ police ਦੇ ਸ਼ਾਇਦ ਉਹ ਮਹਿਲਾ ਲੇਡੀ ਆ ਜਿਹੜੀ ਉਹ ਕਾਂਸਟੇਬਲ ਸੀਗੀ ਥਾਰ ਵਾਲੀ ਬੀਬੀ ਦੇ ਨਾਂ ਤੋਂ ਜਿਹੜੀ ਮਸ਼ਹੂਰ ਹੋਈ ਆ, ਤੇ ਇੰਸਟਾਗ੍ਰਾਮ ਇਨਫਲੂਐਂਸਰ ਵੀ ਸੀਗੀ, ਬੜੀਆਂ ਰੀਲਾਂ ਰੂਲਾਂ ਸੀਗੀਆਂ ਹਨਾ, ਗਾਣਿਆਂ ਦੇ ਵਿੱਚ ਵੀ ਉਹ ਆਈ ਆ।
ਜੀ ਜੀ। ਹੂੰ। ਥਾ ਬਹੁਤ ਵਾਇਰਲ ਹੋਇਆ ਸੀ ਉਹਨਾਂ ਦਾ। ਜੀ। ਹੂੰ ਹੂੰ। ਹਾਂ।
ਉਹ ਜਦੋਂ ਉਹਦਾ ਮੁੱਦਾ ਉੱਠਿਆ, ਦੇਖੋ ਕਿੰਨਾ ਮੀਡੀਆ ਨੇ ਚੱਕਿਆ, ਕਿੰਨੇ ਦਮਗੱਜੇ ਮਾਰੇ ਸਰਕਾਰ ਨੇ।
ਹੂੰ
ਕੱਲ ਹਰਜੋਤ ਬੈਂਸ ਕਹਿ ਕੇ ਗਏ ਆ, ਕਹਿੰਦੇ ਅਸੀਂ ਨਾ ਕਿਸੇ ਦੀ ਤਸਕਰ ਦੀ ਜ਼ਮਾਨਤ ਹੋਣ ਦੇਣੀ ਆ ਤੇ ਨਾ ਕਿਸੇ ਨੂੰ ਕਰਾਉਣ ਦੇਣੀ ਆ।
ਹੂੰ ਹੂੰ ਹੂੰ।
ਤੇ ਉਹ ਬੀਬੀ ਕਿੱਦਾਂ ਲੱਗੀ ਜ਼ਮਾਨਤ? ਭਾਵੇਂ ਉਹਦੀ ਕੱਚੀ ਜ਼ਮਾਨਤ ਕਿਉਂ ਨਾ ਹੋਈ ਹੋਵੇ, ਕਿੱਦਾਂ ਹੋ ਗਈ ਜ਼ਮਾਨਤ?
ਬਿਲਕੁਲ ਇਹੀ ਤੇ ਗੱਲ। ਹੂੰ। ਜੀ।
ਤੇ ਫਿਰ ਮਤਲਬ ਕਿ ਤੁਸੀਂ ਆਪ ਹੀ ਲੂਪਹੋਲ ਛੱਡ ਦਿੰਦੇ, ਤੁਹਾਡੀ ਪੰਜਾਬ police ਤੇ ਲੂਪਹੋਲ ਛੱਡ ਦਿੰਦੀ ਜਦੋਂ ਆਪਣੇ ਤੇ ਪੈਂਦੀ ਆ।
ਹੂੰ ਹੂੰ
ਕਾਨੂੰਨ ਸਾਰਿਆਂ ਲਈ ਇੱਕ ਰੱਖੋ, ਇਹ ਨਹੀਂ ਨਾ ਕਿ ਜੇਕਰ ਕੋਈ ਅਫਸਰ ਆ, ਤੁਹਾਡਾ ਮੁਲਾਜ਼ਮ ਹੈ, ਜੇਕਰ ਕੋਈ ਕਾਰਪੋਰੇਟ ਘਰਾਣੇ ਦਾ, ਉਹਦੇ ਲਈ ਕਾਨੂੰਨ ਹੋਰ ਹੋਵੇ, ਆਮ ਲੋਕਾਂ ਲਈ ਕਾਨੂੰਨ ਹੋਰ ਹੋਵੇ।
ਹੂੰ ਹੂੰ।
ਮਤਲਬ ਕਿ ਸਾਰਾ ਕੁਝ ਤਾਂ ਉਸ ਤੋਂ ਬਾਅਦ ਜੋ ਵੀ ਆ ਗੱਲਾਂ ਦੇ ਵਿੱਚ ਹੀ ਆ, ਪੰਜਾਬੀ ਦੇ ਵਿੱਚ ਕਹ ਲਓ ਗੱਲਾਂ ਦਾ ਕੜਾਹ ਜਿੰਨਾ ਬਣਾਉਣਾ ਉਹ ਬਣਾਈ ਜਾਓ, ਲਪੇਟੀ ਜਾਓ।
ਗੱਲਾਂ ਦੇ ਵਿੱਚ ਹੀ ਹੈ। ਹੂੰ।
ਜਿੱਦਾਂ ਅਸੀਂ ਬਚਪਨ ਦੇ ਵਿੱਚ ਕਰਦੇ ਹੁੰਦੇ ਸੀ ਨਾ, ਸਾਡੇ ਨਾਲ ਦਾ ਕੋਈ ਉਹ ਫੁਕਰੀਆਂ ਮਾਰਨ ਲੱਗ ਜਾਂਦਾ ਸੀ, ਐਂ ਕਰਨ ਲੱਗ ਜਾਂਦੇ, ਐਂ ਲਪੇਟਣ ਲੱਗ ਜਾਂਦੇ ਸੀਗੇ।
ਆਪਾਂ ਐ ਕਰਨ ਲੱਗ ਜਾਂਦੇ ਸੀ। ਬਿਲਕੁਲ ਜੀ।
ਸੋ ਹਿਸਾਬ ਨਾਲ ਝਾੜੂ ਵਾਲਿਆਂ ਦਾ ਬਸ ਲਪੇਟੀ ਜਾਓ ਜੋ ਇਹ ਕਹਿੰਦੇ ਆ, ਕਿਉਂਕਿ ਇਹ ਹੁਣ ਕਈ ਕਹਿੰਦੇ ਹੋਣਗੇ ਝਾੜੂ ਵਾਲਿਆਂ ਦੁਆਲੇ ਹੋਇਆ ਰਹਿੰਦਾ।
ਹੂੰ। ਲਪੇਟੀ ਜਾਓ। ਜੀ। ਹੂੰ।
ਆਪਾਂ ਜਦੋਂ congress ਦੀ ਸਰਕਾਰ ਸੀ, ਮੈਂ congress ਨੂੰ ਵੀ ਇਦਾਂ ਹੀ ਅਸੀਂ ਲੰਬੇ ਹੱਥੀ ਲੈਂਦੇ ਸੀਗੇ ਹਨਾ ਮੁੱਦਿਆਂ ਨੂੰ ਲੈ ਕੇ।
congress ਵਿੱਚ ਹੋ ਕੇ ਜੀ, ਬਿਲਕੁਲ। ਹੂੰ ਹੂੰ
ਚਲੋ ਉਸ ਤੋਂ ਪਹਿਲਾਂ ਮੈਂ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਨਹੀਂ ਸੀਗਾ।
ਹੂੰ
2022 ਦੇ 2021 ਦੇ ਵਿੱਚ, 2021 ਦੇ ਵਿੱਚ ਮੈਂ ਪੱਤਰਕਾਰਤਾ ਦੇ ਖੇਤਰ 'ਚ ਆਇਆ।
ਹੂੰ।
2022 ਦੇ ਵਿੱਚ ਸੱਤਾ ਪਰਿਵਰਤਨ ਹੋ ਗਿਆ। ਬਾਕੀ ਤਿੱਖਾ ਤੇਜ਼ ਤਰਾਰ ਹੋਣ ਨੂੰ ਸਾਲ ਡੇਢ ਸਾਲ ਦਾ ਸਮਾਂ ਤਾਂ ਪ੍ਰੀਤ ਜੀ ਲੱਗਿਆ ਹੀ ਜਾਂਦਾ ਹੈ ਜੀ।
ਜੀ ਬਿਲਕੁਲ, ਉਹ ਤਾਂ ਹੈ।
ਜੀ,
ਚੇਤਨ ਜੀ, ਇੱਕ ਵਾਰ ਫਿਰ ਤੋਂ ਅੱਜ ਗੜ੍ਹਸ਼ੰਕਰ ਸ਼ਹਿਰ ਰੋਪੜ ਦੇ ਕੋਲ bhagwant mann ਤੇ ਕੇਜਰੀਵਾਲ ਸਾਹਿਬ ਆ ਰਹੇ ਨੇ ਕੋਈ ਮੀਟਿੰਗ ਕਰਨ ਦੇ ਲਈ, ਗੜ੍ਹਸ਼ੰਕਰ ਦੇ ਕੋਲ ਆ ਰਹੇ ਮੀਟਿੰਗ ਕਰਨ ਦੇ ਲਈ।
ਗੜ੍ਹਸ਼ੰਕਰ ਆ ਰਹੇ ਨੇ ਜੀ।
ਅੱਜ ਫੇਰ ਸਾਰੀ ਪੁਲਿਸ ਜਿਹੜੇ ਵੱਡੇ ਤੋਂ ਵੱਡੇ ਅਫਸਰ ਉਧਰ ਤੈਨਾਤ ਕੀਤੇ ਗਏ ਨੇ, ਆਮ ਲੋਕ ਕਿੱਥੇ ਜਾਣ?
ਦੇਖੋ ਸਾਰੇ ਆਮ ਲੋਕ ਕਿੱਥੇ ਜਾਣ, ਆਮ ਲੋਕ ਕਿੱਥੇ ਫਾਹਾ ਲੈਣ।
ਜੀ। ਹੂੰ।
10 ਦਿਨ ਝਾੜੂ ਵਾਲੇ bhagwant mann ਸਾਹਿਬ 10 ਦਿਨ ਜਿਹੜੇ ਕਹਿੰਦੇ ਸੀ ਮੁਰਗੀ ਖਾਨਾ ਖੋਲ ਲਓ, ਇਹਨਾਂ ਨੂੰ ਇੰਨਾ ਹੀ ਉਹ ਆ।
ਜੀ। ਹੂੰ ਹੂੰ
ਤੇ ਮੈਂ ਕਹਿੰਦਾ ਇਹਨਾਂ ਦੇ ਐਮਐਲਏ ਨੂੰ, ਮੰਤਰੀਆਂ ਨੂੰ, ਇਹਨਾਂ ਨੂੰ ਕਿੰਨਾ ਕੁ ਖਤਰਾ ਵਾ, ਕਿੰਨਾ ਕੁ ਇਹਨਾਂ ਨੇ ਮਾਫੀਆ ਦੇ ਨਾਲ ਮੱਥਾ ਲਾਇਆ ਵਾ, ਕਿੰਨਾ ਕੁ ਇਹਨਾਂ ਨੇ ਚਿੱਟੇ ਵਾਲਿਆਂ ਦੇ ਨਾਲ ਮੱਥਾ ਲਾਇਆ, ਜਿਹੜਾ ਇਹਨਾਂ ਨੂੰ ਖਤਰਾ ਇਹਨਾਂ ਦੀ ਆਪਣਾ ਜਾਨਾਂ ਨੂੰ।
ਹੂੰ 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 ਹੂੰ।
ਐਵੇਂ ਗੱਲਾਂ ਦਾ ਕੜਾਹ ਆ ਗਈ ਨਾ ਪ੍ਰੀਤ, ਗੱਲਾਂ ਮਾਰੀ ਜਾਣੀਆਂ, ਫੁਕਰੀਆਂ ਮਾਰੀ ਜਾਣੀਆਂ, ਉਹ ਕੋਈ ਹੱਲ ਨਹੀਂ ਹੈਗਾ।
ਬਿਲਕੁਲ। ਹੂੰ। ਜੀ।
ਅਸਲ ਮਾਇਨਿਆਂ ਦੇ ਵਿੱਚ ਲੋਕਾਂ ਨੂੰ ਤੁਸੀਂ ਕਰਕੇ ਦੱਸੋ।
ਹੂੰ
ਜਦੋਂ ਇੱਕ ਮੈਂ aam aadmi party ਵਾਲਿਆਂ ਦੀ ਕਰਦਾ ਹੁੰਦਾ ਹੈਗਾ ਨਾ ਇੰਟਰਵਿਊ, ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਤੇ ਕਹਿੰਦੇ ਹੁੰਦੇ ਸੀ ਕਿ ਪੂਰੇ ਥਾਣੇ ਦੀ ਪੁਲਿਸ ਦਾ ਐਮਐਲਏ ਮੰਤਰੀ ਆਪਣੇ ਨਾਲ ਲੈ ਕੇ ਫਿਰਦਾ।
ਹੂੰ ਹੂੰ ਹੂੰ
ਇਹ ਉਹਨਾਂ ਦੇ ਵੀ ਪੇ ਨਿਕਲੇ ਪਹਿਲੇ ਵਾਲਿਆਂ ਦੇ।
ਹੂੰ ਹੂੰ।
ਮਤਲਬ ਕਿ ਅੱਜ ਵੀ ਲੋਕ ਥਾਣਿਆਂ ਦੇ ਵਿੱਚ ਖੱਜਲ ਖੁਆਰ ਰੱਜ ਕੇ ਹੋ ਰਹੇ ਨੇ, ਰੱਜ ਕੇ।
ਬਿਲਕੁਲ ਬਿਲਕੁਲ। ਹੂੰ।
ਉਹਦਾ ਇੱਕੋ ਇੱਕ ਵੱਡਾ ਕਾਰਨ ਹੈ VVIP culture.
Culture.
Punjab police ਨਹੀਂ ਚਾਹੁੰਦੀ ਕਿ ਲੋਕਾਂ ਨੂੰ ਇਨਸਾਫ ਨਾ ਮਿਲੇ, ਪੁਲਿਸ ਚਾਹੁੰਦੀ ਆ ਕਿ ਲੋਕਾਂ ਨੂੰ ਇਨਸਾਫ ਮਿਲੇ, ਅਸੀਂ ਲੋਕਾਂ ਦੇ ਮਸਲੇ ਹੱਲ ਕਰੀਏ, ਪਰ ਪੁਲਿਸ ਵਿਚਾਰੀ ਕੀ ਕਰੇ?
ਹੂੰ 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 ਹੂੰ। ਇਹ ਤਾਂ ਹੁਕਮ ਦੇ ਬੱਝੇ ਨੇ ਇੱਕ ਤਰ੍ਹਾਂ ਕਹਿ ਸਕਦੇ।
ਇਹ ਤਾਂ ਹੁਕਮ ਦੇ ਬੱਝੇ ਨੇ ਜੀ। ਪੁਲਿਸ ਵਿਚਾਰੀ ਕਰੇ ਤਾਂ ਕਰੇ ਕੀ?
ਜੀ।
VVIP duty ਤੋਂ ਇੰਨਾ ਕਿ ਦੁਖੀ ਹੋ ਚੁੱਕੇ ਨਾ, ਕਿਸੇ ਐਮਐਲਏ ਦੇ ਘਰ ਕੋਈ ਵਿਆਹ ਪ੍ਰੋਗਰਾਮ ਆ ਜਾਵੇ, ਮੰਤਰੀ ਦੇ ਘਰ ਕਿਸੇ ਕੋਈ ਇਹਨਾਂ ਦੇ ਚਲੋ ਕੋਈ ਮਾੜੀ ਘੜੀ ਆ ਜਾਵੇ ਹਨਾ, ਤਾਂ ਉੱਥੇ ਪੁਲਿਸ ਨੂੰ duty ਦੇਣੀ ਪੈਂਦੀ ਆ।
ਹੂੰ ਹੂੰ। ਬਿਲਕੁਲ।
ਮਤਲਬ ਕਿ ਇਸ ਤਰ੍ਹਾਂ ਦੇ ਤਾਂ ਹਾਲਾਤ ਨੇ ਅਜਿਹੇ ਦੇ ਵਿੱਚ ਕਿੱਦਾਂ ਸਾਡਾ ਮੁਲਕ ਤਰੱਕੀ ਕਰ ਲਊ, ਕਿੱਦਾਂ ਸਾਡਾ ਸੂਬਾ ਤਰੱਕੀ ਕਰ ਲਊ? 2022 ਤੋਂ ਪਹਿਲਾਂ ਦੀ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਇਹਨਾਂ ਦੀ ਆਪਣੀਆਂ ਮੀਟਿੰਗਾਂ ਹੁੰਦੀਆਂ ਸੀਗੀਆਂ, ਉਦੋਂ ਜਿਹੜੇ ਜਿਹੜੇ ਹੁਣੇ ਐਮਐਲਏ ਬਣੇ ਇਹਨਾਂ ਦੇ, ਉਦੋਂ ਇਹਨਾਂ ਨੂੰ ਕੀ ਖਤਰਾ ਸੀਗਾ? ਉਦੋਂ ਤਾਂ ਇਕੱਲੇ ਘੁੰਮਦੇ ਸੀਗੇ ਉਦੋਂ। ਅੱਛਾ, ਉਦੋਂ ਇਹਨਾਂ ਨੂੰ ਮੁੱਦੇ ਵੀ ਸਾਰੇ ਯਾਦ ਸੀ, ਉਦੋਂ ਇਹ ਮਾਫੀਆ ਦੇ ਵਿਰੁੱਧ ਵੀ ਖੁੱਲ੍ਹ ਕੇ ਬੋਲਦੇ ਸੀ, ਉਦੋਂ ਇਹ ਭ੍ਰਿਸ਼ਟਾਚਾਰ ਕਰਪਸ਼ਨ ਦੇ ਵਿਰੁੱਧ ਵੀ ਖੁੱਲ੍ਹ ਕੇ ਬੋਲਦੇ ਸੀ, ਦਾਗੀ ਅਫਸਰਾਂ ਦੇ ਵਿਰੁੱਧ ਵੀ ਖੁੱਲ੍ਹ ਕੇ ਬੋਲਦੇ ਸੀ, ਸਰਕਾਰ ਦੇ ਵਿਰੁੱਧ ਵੀ ਖੁੱਲ੍ਹ ਕੇ ਬੋਲਦੇ ਸੀ। ਅੱਜ ਕੀ ਪਿੱਸੂ ਪੈ ਗਏ ਕਿ ਅੱਜ ਇਹਨਾਂ ਤੋਂ ਬੋਲ ਨਹੀਂ ਹੋ ਰਿਹਾ, ਜਾਂ ਇਹਨਾਂ ਨੂੰ ਐਡੀ ਸੁਰੱਖਿਆ ਦੀ ਲੋੜ ਪੈ ਗਈ? ਕਿਹੜੇ ਇਹਨਾਂ ਨੇ ਐਡੇ ਵੱਡੇ ਮਾਫੀਏ ਦੇ ਨਾਲ ਜਿਹੜੇ ਇਹਨਾਂ ਨੇ ਮੱਥੇ ਲਾਏ ਨੇ?
ਜੀ।
ਚਿੱਟਾ ਬੰਦ ਹੋ ਗਿਆ ਅੱਜ, ਇਲੀਗਲ ਮਾਈਨਿੰਗ ਬੰਦ ਹੋ ਗਈ ਅੱਜ, ਹੋਰ ਗੈਰ ਕਾਨੂੰਨੀ ਕੰਮ ਬੰਦ ਹੋ ਗਏ ਅੱਜ।
ਸ਼ਾਇਦ ਵਧਿਆ ਹੀ ਹੋਊਗਾ, ਘਟਿਆ ਨਹੀਂ ਹੋਊਗਾ।
ਦੇਖੋ ਜੀ, ਸਾਰੇ ਕਹਿੰਦੇ ਰਿਸ਼ਵਤ ਬੰਦ ਹੋ ਗਈ, ਪਰ ਜਿਹੜੇ ਬੁੱਧੀਜੀਵੀ ਕਹਿੰਦੇ ਨੇ, ਉਹ ਕਹਿੰਦੇ ਰਿਸ਼ਵਤ ਬੰਦ ਨਹੀਂ ਹੋਈ, ਰਿਸ਼ਵਤ ਮਹਿੰਗੀ ਹੋ ਗਈ ਹੈ।
ਅੱਛਾ ਜੀ।
ਹੁਣ ਦੇਖੋ, ਜਿਹੜੇ ਬੁੱਧੀਜੀਵੀ ਵਰਗ ਇਸ ਗੱਲ ਦੀ ਇਹਨਾਂ ਸ਼ਬਦਾਂ ਦੀ ਵਰਤੋਂ ਕਰ ਰਿਹਾ, ਇਹਨਾਂ ਸ਼ਬਦਾਂ ਨੂੰ ਇਸਤੇਮਾਲ ਕਰ ਰਿਹਾ, ਤਾਂ ਬੁੱਧੀਜੀਵੀ ਵਰਗ ਨੂੰ ਬੁੱਧੀਜੀਵੀ ਕਿਉਂ ਕਿਹਾ ਜਾਂਦਾ ਹੈ, ਉਹ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਬੁੱਧੀਜੀਵੀ ਜਿਹਨਾਂ ਨੂੰ ਸਾਰਾ ਕੁਝ ਗਿਆਨ ਹੁੰਦਾ ਜਾਂ ਬਹੁਤ ਸਾਰੀ ਜਾਣਕਾਰੀ ਉਹ ਆਪਣੇ ਆਪ ਦੇ ਵਿੱਚ ਸਮਾ ਕੇ ਬੈਠੇ ਹੁੰਦੇ ਨੇ, ਉਹ ਕਹਿੰਦੇ ਕਰਪਸ਼ਨ ਖਤਮ ਨਹੀਂ ਹੋਈ, ਕਰਪਸ਼ਨ ਮਹਿੰਗੀ ਹੋ ਗਈ ਹੈ। ਵਿਰੋਧੀ ਧਿਰਾਂ ਵੀ ਇਹੀ ਕਹਿੰਦੀਆਂ ਨੇ। ਤਾਂ ਕੁੱਲ ਮਿਲਾ ਕੇ ਇਹੀ ਆ ਜਿਹੜਾ ਸਾਡਾ ਅੱਜ ਦਾ ਵਿਸ਼ਾ ਸੀ VVIP culture ਨੂੰ ਲੈ ਕੇ। ਤਾਂ ਮੈਂ ਅਖੀਰ ਦੇ ਵਿੱਚ bhagwant mann ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜੋ 2022 ਤੋਂ ਪਹਿਲਾਂ ਵਾਲਾ ਤੁਹਾਡਾ ਰੂਪ ਸੀ, ਪੰਜਾਬੀਆਂ ਨੂੰ ਅੱਜ ਵੀ ਉਹ ਕਿਤੇ ਨਾ ਕਿਤੇ ਤੁਹਾਡੇ ਤੋਂ ਮਾੜੀ ਮੋਟੀ ਉਮੀਦ ਹੈਗੀ, ਮਾੜੀ ਮੋਟੀ, ਜ਼ਿਆਦਾ ਨਹੀਂ ਮੈਂ ਕਹਿ ਰਿਹਾ, ਮਾੜੀ ਮੋਟੀ ਉਮੀਦ ਹੈਗੀ ਹੈ ਭਗਵੰਤ ਮਾਨ ਜੀ। ਸੋ ਮਾੜੀ ਮੋਟੀ ਕੋਸ਼ਿਸ਼ ਕਰ ਲਓ ਕਿ ਤੁਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੋ। ਲੋਕਾਂ ਨੂੰ, ਆਮ ਲੋਕਾਂ ਨੂੰ, ਜਨਤਾ ਨੂੰ, ਜਿਹੜੀ ਗਰੀਬ ਗੁਰਬਾ ਵਰਗ ਹੈ, ਆਪਣੀ ਦਿਹਾੜੀ ਟੱਪਾ ਭੰਨ ਕੇ ਆਪਣੇ ਕੰਮਾਂ ਕਾਰਾਂ ਤੋਂ ਛੁੱਟੀ ਕਰਕੇ ਉਹ ਥਾਣਿਆਂ ਦੇ ਵਿੱਚ ਪਹੁੰਚਿਆ ਹੁੰਦਾ ਹੈ, ਤਾਂ ਜਦੋਂ ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅੱਜ ਸਾਨੂੰ ਇਨਸਾਫ ਨਹੀਂ ਮਿਲੇਗਾ, ਤਾਂ ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਹੋਵੇਗੀ ਜਿਹੜੇ ਆਪਣਾ ਕਿਰਾਇਆ ਭਾੜਾ ਖਰਚ ਕੇ ਗਰੀਬ ਵਿਅਕਤੀ ਥਾਣਿਆਂ ਦੇ ਵਿੱਚ ਆਉਂਦੇ ਨੇ, ਕਿਉਂਕਿ ਪੁਲਿਸ ਤਾਂ ਸਾਰੀ ਤੁਹਾਡੀ ਲੀਡਰਸ਼ਿਪ ਦੀ, ਤੁਹਾਡੀ ਪਾਰਟੀ ਦੀ ਪਧਾਲੀਆਂ ਭਰਨ ਨੂੰ ਮਜਬੂਰ ਹੈ। ਸੋ ਇਸ ਪਾਸੇ ਵੱਲ ਵੀ ਤੁਸੀਂ ਜ਼ਰੂਰ ਗੌਰ ਕਰੋ। ਅਖੀਰ ਦੇ ਵਿੱਚ ਪ੍ਰੀਤ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਆਪਣੇ ਚੈਨਲ ਜ਼ਰੀਏ ਕਿ ਜੇਕਰ ਨਹੀਂ ਕਰ ਸਕਦੇ, ਜੇਕਰ ਤੁਹਾਨੂੰ ਇੰਨਾ ਹੀ ਤੁਹਾਨੂੰ ਤੇ ਖਤਰਾ ਹੈ, ਤਾਂ ਤੁਸੀਂ ਵੀ ਕੋਈ ਮੁਰਗੀ ਖਾਨਾ ਖੋਲ ਹੀ ਲਓ ਫਿਰ, ਕਾਹਦੀ ਦਿੱਕਤ ਹੈ? ਤੁਹਾਡੀ ਸਰਕਾਰ ਹੈ, ਤੁਹਾਨੂੰ ਤਾਂ ਪਰਮਿਸ਼ਨਾਂ ਵੀ ਜਲਦੀ ਮਿਲ ਜਾਣੀਆਂ, ਸਗੋਂ ਅਫਸਰਾਂ ਨੇ ਘਰ ਆ ਕੇ ਦੇਣੀਆਂ। ਖੋਲ ਲਿਓ, ਲੋਕਾਂ ਨੂੰ ਸੁੱਖ ਦਾ ਸਾਹ ਦੇ ਦਿਓ, ਕਿਉਂਕਿ ਲੋਕ ਤਾਂ ਪਹਿਲੇ ਅਕਾਲੀ ਕਾਂਗਰਸੀਆਂ ਦੇ ਸਤਾਏ ਹੋਏ ਸੀਗੇ, ਭਾਜਪਾ ਵਾਲਿਆਂ ਦੇ, ਇਹ ਤੇ ਇਹਨਾਂ ਨੇ 3 ਸਾਲਾਂ ਦੇ ਵਿੱਚ ਸਤਾਤੇ। ਤਾਂ ਮੈਨੂੰ ਲੱਗਦਾ ਕਿ ਫਿਰ ਉਹ ਦਿਨ ਦੂਰ ਨਹੀਂ ਜਦ ਲੋਕਾਂ ਨੇ ਜੇ 92 ਸੀਟਾਂ ਦਿੱਤੀਆਂ ਸੀ ਨਾ ਇਹਨਾਂ ਨੂੰ, ਜਾਂ ਤਾਂ 27 ਦੇ ਵਿੱਚ ਮੋਹਰੇ 9 ਉੱਡਿਆ ਲਓ ਜਾਂ ਪਿੱਛੇ 2 ਉੱਡਿਆ ਲਓ, ਉਹ ਦਿਨ ਦੂਰ ਨਹੀਂ ਜੇ ਜੇਕਰ ਇਸ ਤਰ੍ਹਾਂ ਦੇ ਇਹਨਾਂ ਦੇ ਮਾੜੇ ਹਾਲਾਤ ਰਹਿਣਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਚੇਤਨ ਜੀ।